ਕੁਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਬਰਸਾਤ ਜਿਹੜੀ ਹੈ ਸਵੇਰ ਤੋਂ ਲੱਗੀ ਹੋਈ ਹੈ, ਕਿਸ ਤਰ੍ਹਾਂ ਦਾ ਰਿਹਾ?
ਬਰਸਾਤ ਭਾਈ ਬਹੁਤ ਵਧੀਆ ਲੱਗੀ ਹੈ, ਮੌਸਮ ਬਹੁਤ ਠੰਡਾ ਹੋਇਆ ਪਿਆ। ਪਰ ਇੱਕ ਹੈਗਾ ਕਿਸਾਨਾਂ ਨੂੰ ਥੋੜ੍ਹਾ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਦਾ, ਪਰ ਇਹ ਸਾਡੀ ਦੁਕਾਨ ਹੈ, ਚਾਹ ਉਹਨੀ ਦਾ ਕੰਮ ਹੈਗਾ, ਚਾਹ ਲੋਕੀ ਚਾਹ ਪੀਣ ਆ ਰਹੇ ਨੇ, ਘਰੋਂ ਬਾਹਰ ਨਿਕਲੇ ਨੇ ਚੁਸਕੀ ਲੈਣ। ਉਹਦਾ ਗਰਮੀ ਬਹੁਤ ਸੀ, ਗਰਮੀ ਵਿੱਚ ਕਸਟਮਰ ਬਹੁਤ ਘੱਟ ਸੀ, ਪਰ ਇੱਕ ਬਾਬੇ ਦੀ ਮਿਹਰ ਹੈ, ਕਸਟਮਰ ਬਹੁਤ ਹੈ ਇਸ ਟਾਈਮ, ਚਾਹ ਪੀ ਰਹੇ ਲੋਕੀ ਆ ਕੇ
ਪਹਿਲਾਂ ਗਰਮੀ ਗਰਮੀ ਕਾਫੀ ਪੈ ਰਹੀ ਸੀ, ਅੱਜ ਕਿੰਨਾ ਕੁ ਰਾਹਤ ਮਿਲੀ?
ਭਾਈ ਬਹੁਤ ਰਾਹਤ ਮਿਲੀ ਹੈ, ਗਰਮੀ ਬਹੁਤ ਪਈ ਹੈ, ਗਰਮੀ 'ਚ ਕਸਟਮਰ ਹੀ ਨਹੀਂ ਹੈਗਾ ਜੀ ਸਾਡੇ ਕੋਲੋਂ, ਪਰ ਅੱਜ ਗਰਮੀ ਦੇ ਵਿੱਚ ਹੁਣ ਕਸਟਮਰ ਵੀ ਆ ਕੇ ਬੈਠੇ ਹੋਏ ਨੇ, ਚਾਹ ਪੀਂਦੇ ਪਏ ਨੇ ਆ ਕੇ।
ਸਵੇਰ ਦਾ ਜਿਹੜਾ ਮੌਸਮ ਬੜਾ ਸੁਹਾਵਣਾ ਹੋਇਆ, ਕਿਉਂਕਿ ਅਕਸਰ ਦੇਖਿਆ ਗਿਆ ਜਦੋਂ ਬਰਸਾਤ ਹੁੰਦੀ ਉਸ ਤੋਂ ਬਾਅਦ ਜਿਹੜੀ ਹੁੰਮਸ ਭਰੀ ਜਿਹੜੀ ਗਰਮੀ ਹੁੰਦੀ।
ਪਰ ਇਹ ਸਵੇਰ ਤੜਕੇ 4 ਵਜੇ ਦੀ ਬਰਸਾਤ ਲੱਗੀ ਹੈ ਜੀ, ਹਾਲ ਤੱਕ ਲੱਗੀ ਹੈ, ਪਰ ਹਾਲੇ ਤੱਕ ਹੁੰਮਸ ਨਹੀਂ ਹੋਇਆ। ਬਾਕੀ ਇਹ ਹੈ ਕਿ ਕਸਟਮਰ ਫਿਰ ਵੀ ਮੀਂਹ ਦੇ ਵਿੱਚ ਆ ਰਹੇ ਨੇ ਚੁਸਕੀ, ਚਾਹ ਦਾ ਚੁਸਕੀ ਲੈਣ ਵਾਸਤੇ, ਆਨੰਦ ਪੂਰਾ ਲੈ ਕੇ ਜਾ ਰਹੇ ਨੇ ਜੀ।
ਆਨੰਦ ਪੂਰਾ
ASI Pawan Kumar ji.
ਤੇ ਕਿੱਥੇ ਡਿਊਟੀ ਤੁਹਾਡੀ ਜੀ?
ਨਾਵਲਟੀ ਚੌਂਕ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਮੌਸਮ ਜਿਹੜਾ ਆ ਉਹ ਵਧੀਆ ਹੋਇਆ, ਬਰਸਾਤ ਹੋ ਰਹੀ ਹੈ?
ਹਾਂਜੀ ਸਰ, ਬਾਰਿਸ਼ ਹੋ ਰਹੀ ਹੈ ਪਰ ਡਿਊਟੀ ਹੈ, ਡਿਊਟੀ ਤਾਂ ਕਰਨੀ ਪੈਣੀ ਹੈ ਸਾਨੂੰ।
ਜਿਹੜਾ ਮੀਂਹ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਡਿਊਟੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ ਹੈ ਤੁਹਾਨੂੰ ਡਿਊਟੀ ਕਰ ਰਹੇ?
ਹਾਂਜੀ, ਡਿਊਟੀ ਮੀਂਹ ਬਾਰਿਸ਼ ਹੋ ਰਹੀ ਹੈ ਕਿ ਆਪਣਾ ਇਹ ਦੇਖਿਆ ਜਾ ਰਿਹਾ ਕੋਈ ਰੈੱਡ ਲਾਈਟ ਜੰਪ ਨਾ ਕਰੇ, ਕੋਈ ਐਕਸੀਡੈਂਟ ਵਗੈਰਾ ਨਾ ਹੋ ਜਾਏ। ਰੈੱਡ ਲਾਈਟ ਜੰਪ ਕਰਨ ਦੇ ਨਾਲ ਐਕਸੀਡੈਂਟ ਹੋ ਸਕਦਾ ਹੈ।
ਸਵੇਰ ਦਾ ਹੀ ਜਿਹੜਾ ਮੀਂਹ ਪੈ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਾਰਿਸ਼ ਤੇ ਹੋ ਰਹੀ ਹੈ, ਮੌਸਮ ਜਿਹੜਾ ਬਹੁਤ ਵਧੀਆ ਹੋ ਚੁੱਕਾ ਹੈ।
ਗਰਮੀ ਤੋਂ ਰਾਹਤ ਮਿਲੀ?
ਹਾਂਜੀ, ਗਰਮੀ ਤੋਂ ਰਾਹਤ ਮਿਲੀ ਹੈ।
ਅਸੀਂ ਦੇਖਿਆ ਕਿ ਤੁਸੀਂ ਇੰਨੀ ਬਰਸਾਤ ਦੇ ਵਿੱਚ ਵੀ ਤੁਸੀਂ ਆਪਣੀ ਜਿਹੜੀ ਡਿਊਟੀ ਹੈ ਬੜੀ ਤਨਦੇਹੀ ਦੇ ਨਾਲ ਨਿਭਾ ਰਹੇ ਹੋ, ਤਾਂ ਕੀ ਲੋਕਾਂ ਨੂੰ ਕੀ ਮੈਸੇਜ ਹੈ ਨਾਲ?
ਲੋਕਾਂ ਨੂੰ ਮੈਸੇਜ ਇਹੀ ਹੈ ਕਿ ਆਪਣੀ ਡਿਊਟੀ ਹੈ, ਡਿਊਟੀ ਕਰਨੀ ਪੈਣੀ ਹੈ ਜੀ ਤੇ ਗਲਤੀ ਨਾ ਕਰੋ। ਹਾਂਜੀ।
ਕੁਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਬਰਸਾਤ ਜਿਹੜੀ ਹੈ ਸਵੇਰ ਤੋਂ ਲੱਗੀ ਹੋਈ ਹੈ, ਕਿਸ ਤਰ੍ਹਾਂ ਦਾ ਰਿਹਾ?
ਬਰਸਾਤ ਭਾਈ ਬਹੁਤ ਵਧੀਆ ਲੱਗੀ ਹੈ, ਮੌਸਮ ਬਹੁਤ ਠੰਡਾ ਹੋਇਆ ਪਿਆ। ਪਰ ਇੱਕ ਹੈਗਾ ਕਿਸਾਨਾਂ ਨੂੰ ਥੋੜ੍ਹਾ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਦਾ, ਪਰ ਇਹ ਸਾਡੀ ਦੁਕਾਨ ਹੈ, ਚਾਹ ਉਹਨੀ ਦਾ ਕੰਮ ਹੈਗਾ, ਚਾਹ ਲੋਕੀ ਚਾਹ ਪੀਣ ਆ ਰਹੇ ਨੇ, ਘਰੋਂ ਬਾਹਰ ਨਿਕਲੇ ਨੇ ਚੁਸਕੀ ਲੈਣ। ਉਹਦਾ ਗਰਮੀ ਬਹੁਤ ਸੀ, ਗਰਮੀ ਵਿੱਚ ਕਸਟਮਰ ਬਹੁਤ ਘੱਟ ਸੀ, ਪਰ ਇੱਕ ਬਾਬੇ ਦੀ ਮਿਹਰ ਹੈ, ਕਸਟਮਰ ਬਹੁਤ ਹੈ ਇਸ ਟਾਈਮ, ਚਾਹ ਪੀ ਰਹੇ ਲੋਕੀ ਆ ਕੇ।
ਪਹਿਲਾਂ ਗਰਮੀ ਗਰਮੀ ਕਾਫੀ ਪੈ ਰਹੀ ਸੀ, ਅੱਜ ਕਿੰਨਾ ਕੁ ਰਾਹਤ ਮਿਲੀ?
ਭਾਈ ਬਹੁਤ ਰਾਹਤ ਮਿਲੀ ਹੈ, ਗਰਮੀ ਬਹੁਤ ਪਈ ਹੈ, ਗਰਮੀ 'ਚ ਕਸਟਮਰ ਹੀ ਨਹੀਂ ਹੈਗਾ ਜੀ ਸਾਡੇ ਕੋਲੋਂ, ਪਰ ਅੱਜ ਗਰਮੀ ਦੇ ਵਿੱਚ ਹੁਣ ਕਸਟਮਰ ਵੀ ਆ ਕੇ ਬੈਠੇ ਹੋਏ ਨੇ, ਚਾਹ ਪੀਂਦੇ ਪਏ ਨੇ ਆ ਕੇ।
ਸਵੇਰ ਦਾ ਜਿਹੜਾ ਮੌਸਮ ਬੜਾ ਸੁਹਾਵਣਾ ਹੋਇਆ, ਕਿਉਂਕਿ ਅਕਸਰ ਦੇਖਿਆ ਗਿਆ ਜਦੋਂ ਬਰਸਾਤ ਹੁੰਦੀ ਉਸ ਤੋਂ ਬਾਅਦ ਜਿਹੜੀ ਹੁੰਮਸ ਭਰੀ ਜਿਹੜੀ ਗਰਮੀ ਹੁੰਦੀ।
ਪਰ ਇਹ ਸਵੇਰ ਤੜਕੇ 4 ਵਜੇ ਦੀ ਬਰਸਾਤ ਲੱਗੀ ਹੈ ਜੀ, ਹਾਲ ਤੱਕ ਲੱਗੀ ਹੈ, ਪਰ ਹਾਲੇ ਤੱਕ ਹੁੰਮਸ ਨਹੀਂ ਹੋਇਆ। ਬਾਕੀ ਇਹ ਹੈ ਕਿ ਕਸਟਮਰ ਫਿਰ ਵੀ ਮੀਂਹ ਦੇ ਵਿੱਚ ਆ ਰਹੇ ਨੇ ਚੁਸਕੀ, ਚਾਹ ਦਾ ਚੁਸਕੀ ਲੈਣ ਵਾਸਤੇ, ਆਨੰਦ ਪੂਰਾ ਲੈ ਕੇ ਜਾ ਰਹੇ ਨੇ ਜੀ।
ਆਨੰਦ ਪੂਰਾ
ASI Pawan Kumar ji.
ਤੇ ਕਿੱਥੇ ਡਿਊਟੀ ਤੁਹਾਡੀ ਜੀ?
ਨਾਵਲਟੀ ਚੌਂਕ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਮੌਸਮ ਜਿਹੜਾ ਆ ਉਹ ਵਧੀਆ ਹੋਇਆ, ਬਰਸਾਤ ਹੋ ਰਹੀ ਹੈ?
ਹਾਂਜੀ ਸਰ, ਬਾਰਿਸ਼ ਹੋ ਰਹੀ ਹੈ ਪਰ ਡਿਊਟੀ ਹੈ, ਡਿਊਟੀ ਤਾਂ ਕਰਨੀ ਪੈਣੀ ਹੈ ਸਾਨੂੰ।
ਜਿਹੜਾ ਮੀਂਹ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਡਿਊਟੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ ਹੈ ਤੁਹਾਨੂੰ ਡਿਊਟੀ ਕਰ ਰਹੇ?
ਹਾਂਜੀ। ਡਿਊਟੀ ਮੀਂਹ ਬਾਰਿਸ਼ ਹੋ ਰਹੀ ਹੈ ਕਿ ਆਪਣਾ ਇਹ ਦੇਖਿਆ ਜਾ ਰਿਹਾ ਕੋਈ ਰੈੱਡ ਲਾਈਟ ਜੰਪ ਨਾ ਕਰੇ, ਕੋਈ ਐਕਸੀਡੈਂਟ ਵਗੈਰਾ ਨਾ ਹੋ ਜਾਏ। ਰੈੱਡ ਲਾਈਟ ਜੰਪ ਕਰਨ ਦੇ ਨਾਲ ਐਕਸੀਡੈਂਟ ਹੋ ਸਕਦਾ ਹੈ।
ਸਵੇਰ ਦਾ ਹੀ ਜਿਹੜਾ ਮੀਂਹ ਪੈ ਰਿਹਾ, ਕਿਸ ਤਰ੍ਹਾਂ ਦੇ?
ਬਾਰਿਸ਼ ਤੇ ਹੋ ਰਹੀ ਹੈ, ਮੌਸਮ ਜਿਹੜਾ ਬਹੁਤ ਵਧੀਆ ਹੋ ਚੁੱਕਾ ਹੈ।
ਗਰਮੀ ਤੋਂ ਰਾਹਤ ਮਿਲੀ?
ਹਾਂਜੀ, ਗਰਮੀ ਤੋਂ ਰਾਹਤ ਮਿਲੀ ਹੈ।
ਅਸੀਂ ਦੇਖਿਆ ਕਿ ਤੁਸੀਂ ਇੰਨੀ ਬਰਸਾਤ ਦੇ ਵਿੱਚ ਵੀ ਤੁਸੀਂ ਆਪਣੀ ਜਿਹੜੀ ਡਿਊਟੀ ਹੈ ਬੜੀ ਤਨਦੇਹੀ ਦੇ ਨਾਲ ਨਿਭਾ ਰਹੇ ਹੋ, ਤਾਂ ਕੀ ਲੋਕਾਂ ਨੂੰ ਕੀ ਮੈਸੇਜ ਹੈ ਨਾਲ?
ਲੋਕਾਂ ਨੂੰ ਮੈਸੇਜ ਇਹੀ ਹੈ ਕਿ ਆਪਣੀ ਡਿਊਟੀ ਹੈ, ਡਿਊਟੀ ਕਰਨੀ ਪੈਣੀ ਹੈ ਜੀ ਤੇ ਗਲਤੀ ਨਾ ਕਰੋ। ਹਾਂਜੀ।